ਹੈਲੋ ਦੋਸਤੋ, Rochak Punjabi kahaniya channel ਤੇ ਹਾਜ਼ਰ ਹੋਏ ਹਾਂ ਅੱਜ ਦੀ ਨਵੀਂ ਕਹਾਣੀ ਦੇ ਨਾਲ। ਕਰਦੇ ਹਾਂ ਜੀ ਕਹਾਣੀ ਨੂੰ ਸ਼ੁਰੂ। ਮੇਰਾ ਨਾਮ ਸਵਰਨ ਕੌਰ ਆ। ਅਸੀਂ ਦੋ ਭੈਣਾਂ ਸੀ। ਅਸੀਂ ਦੋਨੋਂ ਭੈਣਾਂ ਇੱਕੋ ਘਰੇ ਵਿਆਹੀਆਂ ਹੋਈਆਂ ਸੀ। ਮੇਰੀ ਭੈਣ ਦੇ ਇੱਕ ਮੁੰਡਾ ਸੀ ਤੇ ਮੇਰੇ ਤਿੰਨ ਕੁੜੀਆਂ ਸੀ, ਪਰ ਸਾਡਾ ਆਪਸ ਵਿੱਚ ਕੋਈ ਵੀ ਫਰਕ ਨਹੀਂ ਸੀ। ਅਸੀਂ ਚਾਰਾਂ ਬੱਚਿਆਂ ਨੂੰ ਇੱਕੋ ਜਿਹਾ ਪਿਆਰ ਕਰਦੀਆਂ ਸੀ ਤੇ ਮੇਰੀਆਂ ਕੁੜੀਆਂ ਨੂੰ ਕਦੇ ਇਹ ਗੱਲ ਮਹਿਸੂਸ ਨਹੀਂ ਹੋਈ ਸੀ ਕਿ ਗੁਰਪ੍ਰੀਤ ਸਾਡਾ ਸਕਾ ਭਰਾ ਜਾਂ ਫਿਰ ਮਾਸੀ ਦਾ ਮੁੰਡਾ। ਉਹ ਗੁਰਪ੍ਰੀਤ ਨੂੰ ਆਪਣਾ ਸਕਾ ਭਰਾ ਹੀ ਮੰਨਦੀਆਂ ਸੀ। ਮੈਂ ਵੀ ਤਿੰਨਾਂ ਕੁੜੀਆਂ ਦਾ ਬੜਾ ਮੋਹ ਕਰਦੀ ਸੀ। ਸਾਡੇ ਬਹੁਤ ਵਧੀਆ ਦਿਨ ਲੰਘ ਰਹੇ ਸੀ। ਮੈਂ ਵੱਡੀ ਸੀ, ਮੇਰੀ ਭੈਣ ਮੇਰੇ ਤੋਂ ਛੋਟੀ ਸੀ। ਅਸੀਂ ਇੱਕ ਇੱਕ ਕਰਕੇ ਮੇਰੀਆਂ ਤਿੰਨਾਂ ਕੁੜੀਆਂ ਦੇ ਵਿਆਹ ਕਰ ਦਿੱਤੇ। ਫਿਰ ਸਾਡੇ ਦਿਲ ਵਿੱਚ ਗੁਰਪ੍ਰੀਤ ਦੇ ਵਿਆਹ ਨੂੰ ਲੈ ਕੇ ਬੜੇ ਚਾਅ ਸੀ, ਜੋ ਅਸੀਂ ਜਲਦੀ ਪੂਰੇ ਕਰਨਾ ਚਾਹੁੰਦੀਆਂ ਸੀ। ਪਰ ਗੁਰਪ੍ਰੀਤ ਕਹਿੰਦਾ ਸੀ ਕਿ ਮੈਂ ਨੌਕਰੀ ਤੇ ਲੱਗ ਕੇ ਹੀ ਵਿਆਹ ਕਰਵਾਵਾਂਗਾ। ਗੁਰਪ੍ਰੀਤ ਨੇ ਆਪਣੀ ਮਿਹਨਤ ਜਾਰੀ ਰੱਖੀ ਅਤੇ ਉਸ ਨੂੰ ਨੌਕਰੀ ਮਿਲ ਗਈ। ਉਸ ਨੂੰ ਨੌਕਰੀ ਦਿੱਲੀ ਸ਼ਹਿਰ ਵਿੱਚ ਮਿਲੀ ਸੀ। ਪਰ ਅਸੀਂ ਬਹੁਤ ਖੁਸ਼ ਸੀ ਕਿ ਚਲੋ ਮੁੰਡੇ ਨੂੰ ਨੌਕਰੀ ਤਾਂ ਮਿਲੀ। ਫਿਰ ਅਸੀਂ ਸਾਰੇ ਉਸ ਦੇ ਪਿੱਛੇ ਪੈ ਗਏ ਕਿ ਤੂੰ ਹੁਣ ਵਿਆਹ ਕਰਵਾ ਲੈ। ਤਾਂ ਉਸ ਦੇ ਇੱਕ ਦੋਸਤ ਨੇ ਹੀ ਕੁੜੀ ਦੀ ਦੱਸ ਪਾਈ। ਕਹਿਣ ਲੱਗਾ, ਕੁੜੀ ਮਾਪਿਆਂ ਦੀ ਇਕੱਲੀ ਇਕੱਲੀ ਧੀ ਆ, ਬੜੇ ਚਾਵਾਂ ਨਾਲ ਪਾਲੀ ਤੇ ਕੁੜੀ ਦੇ ਪਿਓ ਕੋਲ ਵੀ ਕਾਫੀ ਸਾਰੀ ਪ੍ਰਾਪਰਟੀ ਵੀ ਆ। ਅਸੀਂ ਘਰੋਂ ਠੀਕ ਠਾਕ ਹੀ ਸੀ। ਸਾਡੇ ਮਨ ਵਿੱਚ ਲਾਲਚ ਆ ਗਿਆ। ਅਸੀਂ ਉਸ ਕੁੜੀ ਰੂਬੀ ਦਾ ਰਿਸ਼ਤਾ ਲੈ ਲਿਆ। ਰੂਬੀ ਬਹੁਤ ਸੋਹਣੀ ਸੁਨੱਖੀ ਸੀ। ਰੂਬੀ ਵਿਆਹ ਕੇ ਸਾਡੇ ਘਰ ਆਈ ਤਾਂ ਸਾਨੂੰ ਬਹੁਤ ਚਾਅ ਸੀ, ਕਿਉਂਕਿ ਸਾਡੇ ਦੋ ਘਰਾਂ ਵਿੱਚ ਇੱਕ ਨੂੰਹ ਸੀ। ਅਸੀਂ ਉਸ ਨੂੰ ਬੜੇ ਚਾਵਾਂ ਨਾਲ ਰੱਖਿਆ। ਵਿਆਹ ਤੋਂ ਬਾਅਦ ਤਿੰਨ ਕੁ ਮਹੀਨੇ ਤਾਂ ਬੜੇ ਵਧੀਆ ਲੰਘੇ, ਪਰ ਉਹ ਘਰ ਦਾ ਵੀ ਕੰਮ ਕਰ ਲੈਂਦੀ ਸੀ। ਜੋ ਕੰਮ ਨਹੀਂ ਆਉਂਦਾ ਸੀ, ਉਹ ਸਾਡੇ ਤੋਂ ਪੁੱਛ ਲੈਂਦੀ ਸੀ। ਅਸੀਂ ਦੋਨੋਂ ਭੈਣਾਂ ਉਸ ਨੂੰ ਕੰਮ ਸਿਖਾ ਦਿੰਦੀਆਂ। ਇਸ ਤਰ੍ਹਾਂ ਸਾਡੇ ਵਧੀਆ ਦਿਨ ਲੰਘ ਰਹੇ ਸੀ ਤੇ ਫਿਰ ਗੁਰਪ੍ਰੀਤ ਦਾ ਆਪਣੀ ਡਿਊਟੀ ਤੇ ਵਾਪਸ ਜਾਣ ਦਾ ਟਾਈਮ ਆ ਗਿਆ। ਉਹ ਵਾਪਸ ਆਪਣੀ ਡਿਊਟੀ ਤੇ ਚਲਾ ਗਿਆ ਤੇ ਰੂਬੀ ਸਾਡੇ ਕੋਲ ਹੀ ਰਹਿਣ ਲੱਗ ਪਈ। ਅਸੀਂ ਦੋਨੋਂ ਭੈਣਾਂ ਬਹੁਤ ਖੁਸ਼ ਸੀ। ਅਚਾਨਕ ਇੱਕ ਦਿਨ ਮੈਂ ਦੇਖਿਆ, ਮੈਂ ਸਵੇਰੇ ਉੱਠ ਕੇ ਚਾਹ ਬਣਾਈ ਤੇ ਮੇਰੀ ਭੈਣ ਹਾਲੇ ਸੁੱਤੀ ਪਈ ਸੀ। ਮੈਂ ਪਸ਼ੂਆਂ ਡੰਗਰਾਂ ਦਾ ਕੰਮ ਕਰਨ ਲੱਗ ਪਈ, ਪਰ ਚਿੱਟਾ ਦਿਨ ਚੜ੍ਹ ਗਿਆ ਸੀ। ਮੇਰੀ ਭੈਣ ਹਜੇ ਉੱਠੀ ਨਹੀਂ ਸੀ। ਮੈਨੂੰ ਡਰ ਜਿਹਾ ਲੱਗਣ ਲੱਗਾ। ਮੈਂ ਉਸ ਨੂੰ ਆਵਾਜ਼ ਮਾਰੀ ਤਾਂ ਉਹ ਹੂੰ ਹਾਂ ਕਰਕੇ ਫਿਰ ਪੈ ਗਈ। ਮੈਂ ਸੋਚਾਂ ਵਿੱਚ ਪੈ ਗਈ ਕਿ ਅੱਜ ਇਹਨੂੰ ਕੀ ਹੋਇਆ, ਨਹੀਂ ਤਾਂ ਜਦੋਂ ਵੀ ਅਸੀਂ ਇੱਕ ਜਾਣਾ ਉੱਠਦੇ ਹਾਂ ਤਾਂ ਦੂਜੀ ਨੂੰ ਉਦੋਂ ਹੀ ਜਾਗ ਆ ਜਾਂਦੀ ਹੈ। ਖੜਕਾ ਸੁਣ ਕੇ ਅਸੀਂ ਦੋਨੋਂ ਭੈਣਾਂ ਜਾਗ ਪੈਂਦੀਆਂ ਸੀ। ਫਿਰ ਮੈਂ ਆਪਣੀ ਭੈਣ ਨੂੰ ਕਾਫੀ ਸਾਰੀਆਂ ਆਵਾਜ਼ਾਂ ਲਗਾਈਆਂ ਤੇ ਉਸ ਨੂੰ ਜਗਾਇਆ। ਜਦੋਂ ਉਹ ਉੱਠੀ ਤਾਂ ਕਹਿਣ ਲੱਗੀ, ਅੱਜ ਮੇਰੇ ਤੋਂ ਉੱਠ ਕੇ ਖੜ੍ਹਾ ਨਹੀਂ ਹੋਈਦਾ, ਪਤਾ ਨਹੀਂ ਕਿਉਂ ਸਰੀਰ ਕੰਬੀ ਜਾਂਦਾ।
ਮੈਂ ਫਿਰ ਉਸ ਨੂੰ ਘਰ ਵਿੱਚ ਪਈਆਂ ਬੀਪੀ ਦੀਆਂ ਗੋਲੀਆਂ ਦਿੱਤੀਆਂ। ਹੌਲੀ-ਹੌਲੀ ਬਾਰਾਂ ਕੁ ਵਜੇ ਤੱਕ ਉਹਦੀ ਸਿਹਤ ਵਿੱਚ ਸੁਧਾਰ ਹੋ ਗਿਆ, ਪਰ ਹੁਣ ਤਾਂ ਇਹ ਕੰਮ ਰੋਜ਼ ਦਾ ਹੀ ਹੋ ਗਿਆ ਸੀ। ਮੈਂ ਬੜੀ ਚਿੰਤਾ ਵਿੱਚ ਸੀ ਕਿ ਭੈਣ ਨੂੰ ਇਹ ਕੀ ਹੋਈ ਜਾਂਦਾ, ਪਹਿਲਾਂ ਤਾਂ ਇਹ ਕਦੇ ਨਹੀਂ ਹੋਇਆ ਸੀ। ਇੱਕ ਦਿਨ ਮੈਂ ਬਾਈ ਜੀ ਨਾਲ ਸਲਾਹ ਕੀਤੀ ਕਿ ਅਸੀਂ ਉਸ ਨੂੰ ਸ਼ਹਿਰ ਲੈ ਗਏ। ਉਸਦੇ ਸਾਰੇ ਟੈਸਟ ਕਰਵਾਏ ਤਾਂ ਟੈਸਟਾਂ ਦੀ ਰਿਪੋਰਟ ਵਿੱਚ ਆਇਆ ਕਿ ਨਸ਼ੇ ਕਾਰਨ ਇਸ ਦਾ ਦਿਮਾਗ ਅਪਸੈਟ ਹੋਇਆ ਫਿਰਦਾ। ਅਸੀਂ ਦੋਵੇਂ ਜੀਜਾ ਸਾਲੇ ਡਾਕਟਰ ਦੀ ਗੱਲ ਸੁਣ ਕੇ ਹੱਕੇ ਬੱਕੇ ਰਹਿ ਗਏ। ਫਿਰ ਮੇਰੇ ਦਿਮਾਗ ਵਿੱਚ ਹੌਲੀ-ਹੌਲੀ ਕੁਝ ਗੱਲਾਂ ਆਉਣ ਲੱਗੀਆਂ। ਉਸ ਦਿਨ ਸ਼ਾਮ ਨੂੰ ਮੈਂ ਭੈਣ ਨੂੰ ਕਿਹਾ ਸੀ ਕਿ ਅੱਜ ਤੂੰ ਦੁੱਧ ਨਹੀਂ ਪੀਣਾ, ਤੈਨੂੰ ਡਾਕਟਰ ਨੇ ਮਨ੍ਹਾ ਕੀਤਾ ਦੁੱਧ ਪੀਣ ਤੋਂ। ਮੇਰੀ ਭੈਣ ਨੇ ਦੁੱਧ ਨਾ ਪੀਤਾ ਤੇ ਉਹ ਸਵੇਰੇ ਟਾਈਮ ਨਾਲ ਉੱਠ ਖਲੋਤੀ। ਫਿਰ ਮੈਨੂੰ ਸਾਰਾ ਮਾਜਰਾ ਸਮਝ ਆ ਗਿਆ। ਮੈਂ ਆਪਣੀ ਭੈਣ ਨੂੰ ਦੱਸਿਆ ਕਿ ਤੈਨੂੰ ਕੋਈ ਬਿਮਾਰੀ ਨਹੀਂ, ਤੈਨੂੰ ਤੇਰੀ ਨੂੰਹ ਦੁੱਧ ਵਿੱਚ ਨੀਂਦ ਦੀਆਂ ਗੋਲੀਆਂ ਪਾ ਕੇ ਦਿੰਦੀ ਆ। ਮੇਰੀ ਭੈਣ ਨੂੰ ਪਹਿਲਾਂ ਤਾਂ ਮੇਰੀ ਗੱਲ ਤੇ ਯਕੀਨ ਨਾ ਆਇਆ, ਪਰ ਫਿਰ ਅਸੀਂ ਦੋਨਾਂ ਭੈਣਾਂ ਨੇ ਰੂਬੀ ਤੇ ਨਿਗਾਹ ਰੱਖਣੀ ਸ਼ੁਰੂ ਕਰ ਦਿੱਤੀ। ਰੂਬੀ ਸਾਨੂੰ ਦੁੱਧ ਫੜਾਉਂਦੀ ਸੀ ਤੇ ਅਸੀਂ ਦੁੱਧ ਕੇ ਦੁੱਧ ਫੜ ਕੇ ਰੱਖ ਲਿਆ। ਦਸ ਮਿੰਟ ਠਹਿਰ ਕੇ ਪੀ ਲੈਂਦੇ ਇਹ ਕਹਿ ਦਿੱਤਾ, ਪਰ ਅਸੀਂ ਉਹ ਦੁੱਧ ਪੀਤਾ ਨਾ। ਰਾਤ ਦੇ ਸਾਢੇ ਕੁ ਦਸ ਵਜੇ ਸਾਡੇ ਗੇਟ ਦੀ ਬਾਰੀ ਖੁੱਲ੍ਹੀ ਤੇ ਇੱਕ ਮੁੰਡਾ ਸਾਡੇ ਘਰ ਆਇਆ। ਅਸੀਂ ਚੁੱਪਚਾਪ ਕਮਰੇ ਵਿੱਚ ਇੱਕ ਪਾਸੇ ਖੜੋਤੀਆਂ ਦੇਖ ਰਹੀਆਂ ਸੀ। ਅਸੀਂ ਆਪਣੇ ਕਮਰੇ ਦੀ ਲਾਈਟ ਬੰਦ ਕੀਤੀ ਹੋਈ ਸੀ ਤਾਂ ਕਿ ਬਾਹਰੋਂ ਕਿਸੇ ਗੱਲ ਦਾ ਕਿਸੇ ਨੂੰ ਕੋਈ ਪਤਾ ਨਾ ਲੱਗੇ ਕਿ ਇਹ ਸੁੱਤੀਆਂ ਪਈਆਂ ਜਾਂ ਫਿਰ ਜਾਗਦੀਆਂ ਨੇ। ਤਾਂ ਰੂਬੀ ਉਸ ਮੁੰਡੇ ਨੂੰ ਆਪਣੇ ਕਮਰੇ ਵਿੱਚ ਲੈ ਗਈ। ਰੂਬੀ ਬੇਫਿਕਰ ਹੋ ਕੇ ਉਸ ਮੁੰਡੇ ਨੂੰ ਬੈੱਡ ਤੇ ਲੈ ਕੇ ਲੰਮੇ ਪੈ ਗਈ। ਉਸ ਨੂੰ ਤਾਂ ਇਹ ਲੱਗਦਾ ਸੀ ਕਿ ਮੰਮੀ ਹੋਰਾਂ ਨੂੰ ਤਾਂ ਹੁਣ ਸਵੇਰੇ ਤੱਕ ਜਾਗ ਨਹੀਂ ਆਉਣੀ ਤੇ ਡੈਡੀ ਹੁਰੀਂ ਵਾੜੇ ਵਿੱਚ ਹੁੰਦੇ ਨੇ ਤੇ ਘਰੇ ਮੈਨੂੰ ਖੁੱਲ੍ਹੀ ਛੁੱਟੀ ਹੈ। ਉਸਨੇ ਆਪਣੇ ਕਮਰੇ ਦਾ ਗੇਟ ਥੋੜ੍ਹਾ ਜਿਹਾ ਬੰਦ ਕਰ ਦਿੱਤਾ, ਕੁੰਡੀ ਵਗੈਰਾ ਕੁਝ ਵੀ ਨਾ ਲਗਾਈ ਤੇ ਅਸੀਂ ਦੋਨੋਂ ਭੈਣਾਂ ਕਮਰੇ ਦੇ ਗੇਟ ਦੀ ਵਿਰਲ ਵਿੱਚ ਦੀ ਸਭ ਕੁਝ ਦੇਖ ਰਹੀਆਂ ਸੀ। ਰੂਬੀ ਨੇ ਬੜੇ ਪਿਆਰ ਨਾਲ ਉਸ ਮੁੰਡੇ ਨੂੰ ਆਪਣੀਆਂ ਬਾਹਾਂ ਵਿੱਚ ਲਿਆ, ਫਿਰ ਆਪਣੇ ਹੱਥਾਂ ਨਾਲ ਉਸ ਮੁੰਡੇ ਦੇ ਕੱਪੜੇ ਉਤਾਰਨ ਲੱਗੀ। ਸਾਡੇ ਲਈ ਇਹ ਸਭ ਕੁਝ ਦੇਖਣਾ ਬੜਾ ਸ਼ਰਮਦਾਇਕ ਸੀ, ਪਰ ਫਿਰ ਵੀ ਅਸੀਂ ਦੇਖਿਆ, ਦੇਖਦੀਆਂ ਹੀ ਰਹੀਆਂ। ਫਿਰ ਉਸ ਮੁੰਡੇ ਨੇ ਰੂਬੀ ਦੇ ਕੱਪੜੇ ਉਤਾਰੇ ਤੇ ਉਹ ਮੁੰਡਾ ਪਤਾ ਨਹੀਂ ਕੀ ਖਾਂਦਾ ਸੀ, ਪੂਰੇ ਦੋ ਘੰਟੇ ਉਹ ਰੂਬੀ ਦੇ ਉੱਪਰ ਹੀ ਲਮਕੀ ਗਿਆ ਤੇ ਦੋ ਘੰਟਿਆਂ ਬਾਅਦ ਉਸ ਦਾ ਕੰਮ ਨਿਬੜਿਆ। ਫਿਰ ਉਸ ਮੁੰਡੇ ਨੇ ਆਪਣੇ ਕੱਪੜੇ ਪਾਏ ਤੇ ਤੁਰਨ ਲੱਗਾ। ਉਹ ਹਜ਼ਾਰ ਰੁਪਏ ਰੂਬੀ ਦੇ ਹੱਥ ਤੇ ਧਰ ਗਿਆ। ਇਹ ਸਭ ਕੁਝ ਦੇਖ ਕੇ ਤਾਂ ਸਾਡੇ ਦਿਲ ਹੀ ਕੰਬਣ ਲੱਗ ਪਿਆ, ਪਰ ਸਾਡੀ ਹੈਰਾਨੀ ਦੀ ਹੱਦ ਉਦੋਂ ਨਾ ਰਹੀ ਜਦੋਂ ਉਹ ਮੁੰਡਾ ਬਾਰੀ ਟੱਪਿਆ ਤੇ ਇੱਕ ਹੋਰ ਅੰਦਰ ਆ ਗਿਆ। ਉਹ ਮੁੰਡਾ ਫਿਰ ਸਿੱਧਾ ਹੀ ਰੂਬੀ ਦੇ ਕਮਰੇ ਵਿੱਚ ਚਲਾ ਗਿਆ।
ਰੂਬੀ ਬਿਨਾਂ ਕੱਪੜਿਆਂ ਦੇ ਹੀ ਪਈ ਸੀ ਤੇ ਰੂਬੀ ਉਸ ਮੁੰਡੇ ਨੂੰ ਦੇਖ ਕੇ ਇੱਕਦਮ ਖੜ੍ਹੀ ਹੋ ਗਈ। ਉਹ ਮੁੰਡਾ ਸਿੱਧਾ ਆਉਂਦਾ ਹੀ ਰੂਬੀ ਦੀ ਛਾਤੀ ਨੂੰ ਚੁੰਬੜ ਗਿਆ। ਉਸ ਮੁੰਡੇ ਦੇ ਟੀ-ਸ਼ਰਟ ਲੋਅਰ ਪਾਈ ਹੋਈ ਸੀ। ਉਸਨੇ ਇੱਕ ਮਿੰਟ ਵਿੱਚ ਹੀ ਉਤਾਰ ਦਿੱਤੀ ਤੇ ਫਿਰ ਰੂਬੀ ਨੂੰ ਘੋੜੀ ਬਣਾ ਕੇ ਉਹ ਸਵਾਦ ਲੈਂਦਾ ਰਿਹਾ। ਫਿਰ ਰੂਬੀ ਨੂੰ ਬੈੱਡ ਤੇ ਪਾ ਲਿਆ। ਫਿਰ ਉਹਨਾਂ ਨੇ ਉਹ ਸਭ ਕੁਝ ਕੀਤਾ ਤੇ ਫਿਰ ਉਹ ਮੁੰਡਾ ਰੂਬੀ ਨੂੰ ਇੱਕ ਹਜ਼ਾਰ ਰੁਪਏ ਦੇ ਕੇ ਚਲਾ ਗਿਆ। ਅਸੀਂ ਦੋਨਾਂ ਭੈਣਾਂ ਤਾਂ ਇਹ ਸਭ ਕੁਝ ਦੇਖ ਕੇ ਸ਼ਰਮ ਨਾਲ ਪਾਣੀ-ਪਾਣੀ ਹੁੰਦੀਆਂ ਜਾ ਰਹੀਆਂ ਸੀ। ਉਸ ਤੋਂ ਬਾਅਦ ਰੂਬੀ ਨੇ ਆਪਣੇ ਕਮਰੇ ਦੀ ਕੁੰਡੀ ਲਗਾਈ ਤੇ ਆਰਾਮ ਨਾਲ ਪੈ ਗਈ। ਪਰ ਸਾਨੂੰ ਕਿੱਥੇ ਨੀਂਦ ਆਉਂਦੀ ਸੀ, ਸਾਡੀ ਤਾਂ ਉਸਨੇ ਨੀਂਦ ਹੀ ਉਡਾ ਦਿੱਤੀ ਸੀ। ਅਗਲੇ ਦਿਨ ਅਸੀਂ ਉੱਠ ਕੇ ਆਪਣਾ ਕੰਮ ਧੰਦਾ ਕਰਨ ਲੱਗ ਪਈਆਂ। ਰੂਬੀ ਹਰ ਰੋਜ਼ ਨਵੀਆਂ ਤੋਂ ਨਵੀਆਂ ਚੀਜ਼ਾਂ ਮੰਗਵਾਉਂਦੀ ਸੀ। ਅਸੀਂ ਉਸ ਨੂੰ ਪੁੱਛਦੀਆਂ ਰਹਿੰਦੀਆਂ ਸੀ ਕਿ ਤੂੰ ਇਹ ਚੀਜ਼ਾਂ ਲਈ ਪੈਸੇ ਕਿੱਥੋਂ ਲਏ ਨੇ, ਤਾਂ ਉਹ ਕਹਿ ਦਿੰਦੀ ਸੀ ਕਿ ਮੈਂ ਆਨਲਾਈਨ ਵਰਕ ਕਰਦੀ ਹਾਂ, ਜਿਸ ਕਰਕੇ ਮੈਨੂੰ ਹਰ ਰੋਜ਼ ਦਾ ਹਜ਼ਾਰ ਪੰਦਰਾਂ ਸੌ ਬਣ ਬਣ ਹੀ ਜਾਂਦਾ। ਪਰ ਅੱਜ ਸਾਨੂੰ ਇਹ ਗੱਲ ਸਮਝ ਲੱਗੀ ਸੀ ਕਿ ਉਹ ਹਜ਼ਾਰ ਦੋ ਹਜ਼ਾਰ ਰੁਪਈਆ ਕਿਵੇਂ ਬਣਾਉਂਦੀ ਹੈ। ਹੁਣ ਸਿੱਧਾ ਵੀ ਅਸੀਂ ਉਸ ਨੂੰ ਰੋਕ ਨਹੀਂ ਸੀ ਸਕਦੀਆਂ, ਨਾ ਹੀ ਸਾਡਾ ਦਿਲ ਕਰਦਾ ਸੀ ਕਿ ਗੁਰਪ੍ਰੀਤ ਨੂੰ ਇਹ ਸਭ ਕੁਝ ਦੱਸੀਏ, ਕਿਉਂਕਿ ਸਾਡਾ ਦਿਲ ਇਹ ਸੋਚ ਕੇ ਡਰ ਗਿਆ ਸੀ ਕਿ ਜੇ ਮੁੰਡੇ ਨੇ ਕੋਈ ਊਚ ਨੀਚ ਕਰ ਵੀ ਲਈ ਤਾਂ ਆਪਾਂ ਕੀ ਕਰਾਂਗੇ। ਸਾਡੇ ਦੋਵਾਂ ਭੈਣਾਂ ਕੋਲ ਤਾਂ ਇੱਕ ਹੀ ਪੁੱਤ ਸੀ, ਜਿਹਨੂੰ ਅਸੀਂ ਜਾਨੋਂ ਵੱਧ ਪਿਆਰ ਕਰਦੀਆਂ ਸੀ। ਪਿਆਰ ਤਾਂ ਅਸੀਂ ਆਪਣੀ ਨੂੰਹ ਨੂੰ ਵੀ ਕਰਦੀਆਂ ਸੀ, ਉਹਨੂੰ ਵੀ ਰਾਣੀ ਬਣਾ ਕੇ ਰੱਖਿਆ ਸੀ, ਪਰ ਹੁਣ ਉਸ ਦੇ ਲੱਛਣ ਵੇਖ ਕੇ ਸਾਨੂੰ ਉਸ ਤੋਂ ਨਫ਼ਰਤ ਹੋਣ ਲੱਗ ਪਈ ਸੀ। ਤੇ ਰੂਬੀ ਪੂਰੇ ਨੌ ਵਜੇ ਆਪਣੇ ਕਮਰੇ ਵਿੱਚੋਂ ਬਾਹਰ ਨਿਕਲੀ। ਉਦੋਂ ਅਸੀਂ ਦੋਨੇ ਭੈਣਾਂ ਰੋਟੀ ਬਣਾ ਰਹੀਆਂ ਸੀ ਤੇ ਰੂਬੀ ਸਾਨੂੰ ਗਲਵੱਕੜੀਆਂ ਜਿਹੀਆਂ ਪਾ ਕੇ ਬੜਾ ਪਿਆਰ ਜਤਾ ਰਹੀ ਸੀ, ਪਰ ਅੱਜ ਸਾਨੂੰ ਉਸਦਾ ਬਿਲਕੁਲ ਵੀ ਮੋਹ ਨਹੀਂ ਸੀ ਆਉਂਦਾ। ਪਰ ਅਸੀਂ ਕੁਝ ਵੀ ਨਾ ਬੋਲੀਆਂ, ਅਸੀਂ ਚੁੱਪ ਹੀ ਰਹੀਆਂ। ਅੱਜ ਦੀ ਰਾਤ ਦੀ ਫਿਰ ਅਸੀਂ ਉਡੀਕ ਕਰਨ ਲੱਗੀਆਂ। ਹਰ ਰੋਜ਼ ਦੀ ਤਰ੍ਹਾਂ ਰੂਬੀ ਨੇ ਸਾਨੂੰ ਰਾਤ ਦੀ ਰੋਟੀ ਵਿੱਚੋਂ ਦੁੱਧ ਫੜਾਇਆ ਤੇ ਕਹਿਣ ਲੱਗੀ, ਮੰਮੀ, ਤੁਸੀਂ ਸਾਰਾ ਦਿਨ ਕੰਮ ਕਰਦੀਆਂ ਰਹਿੰਦੀ ਹੋ, ਦੁੱਧ ਘਿਓ ਖਾਇਆ ਪੀਆ ਕਰੋ, ਅੱਜ ਮੈਂ ਤੁਹਾਨੂੰ ਕੋਲ ਖੜ੍ਹ ਕੇ ਦੁੱਧ ਪਿਆਵਾਂਗੀ। ਮੈਂ ਹੱਸ ਕੇ ਕਿਹਾ, ਕੋਈ ਗੱਲ ਨਾ ਪੁੱਤਰ, ਅਸੀਂ ਪੀ ਲਵਾਂਗੇ, ਤੂੰ ਥੱਕੀ ਆਂ, ਜਾ ਕੇ ਸੌਂ ਜਾ। ਥੋੜ੍ਹੇ ਟਾਈਮ ਬਾਅਦ ਸਾਨੂੰ ਰੂਬੀ ਦੇਖਣ ਲਈ ਆਈ। ਅਸੀਂ ਸੌਣ ਦਾ ਨਾਟਕ ਕੀਤਾ। ਉਹ ਸਾਡੇ ਕਮਰੇ ਦੀ ਲਾਈਟ ਬੰਦ ਕਰਕੇ ਚਲੀ ਗਈ ਤੇ ਅੱਜ ਸਾਡੇ ਘਰ ਕੋਈ ਮੁੰਡਾ ਨਹੀਂ ਆਇਆ, ਸਗੋਂ ਰੂਬੀ ਕਿਸੇ ਮੁੰਡੇ ਨਾਲ ਗੱਡੀ ਵਿੱਚ ਬੈਠ ਕੇ ਪਤਾ ਨਹੀਂ ਕਿੱਥੇ ਚਲੀ ਗਈ ਸੀ। ਉਸਨੇ ਗੇਟ ਨੂੰ ਬਾਹਰੋਂ ਲੌਕ ਕਰ ਦਿੱਤਾ ਸੀ। ਅਸੀਂ ਦੋਨੋਂ ਭੈਣਾਂ ਉੱਠੀਆਂ ਤੇ ਅਸੀਂ ਗੇਟ ਨੂੰ ਅੰਦਰੋਂ ਲੌਕ ਕਰ ਦਿੱਤਾ ਤਾਂ ਕਿ ਰੂਬੀ ਤੋਂ ਗੇਟ ਨਾ ਖੁੱਲ੍ਹੇ। ਅਸੀਂ ਬਾਰੀ ਨੂੰ ਵੀ ਤਾਲਾ ਲਗਾ ਦਿੱਤਾ ਅਤੇ ਸਾਰਾ ਟੱਬਰ ਵਿਹੜੇ ਵਿੱਚ ਆ ਕੇ ਬੈਠ ਗਏ। ਸਵੇਰੇ ਤਿੰਨ ਕੁ ਵਜੇ ਰੂਬੀ ਆਈ। ਉਸਨੇ ਗੇਟ ਖੋਲ੍ਹਣ ਦੀ ਕੋਸ਼ਿਸ਼ ਕੀਤੀ, ਪਰ ਸਾਡਾ ਅੰਦਰੋਂ ਦੇਸੀ ਜਿੰਦਰਾ ਲੱਗਾ ਹੋਇਆ ਸੀ, ਜਿਸ ਕਰਕੇ ਲੌਕ ਨਾ ਖੁੱਲ੍ਹਾ।
ਰੂਬੀ ਨੇ ਉਸ ਮੁੰਡੇ ਨੂੰ ਜੋ ਉਸ ਦੇ ਨਾਲ ਸੀ, ਉਸ ਮੁੰਡੇ ਨੂੰ ਕੰਧ ਟੱਪ ਕੇ ਗੇਟ ਖੋਲ੍ਹਣ ਲਈ ਕਿਹਾ। ਅਸੀਂ ਪਹਿਲਾਂ ਹੀ ਮੌਕੇ ਦੀ ਭਾਲ ਵਿੱਚ ਬੈਠੇ ਸੀ। ਅਸੀਂ ਸਾਰਿਆਂ ਨੇ ਉਸ ਮੁੰਡੇ ਨੂੰ ਉੱਥੇ ਹੀ ਦਬੋਚ ਲਿਆ ਤੇ ਉਸ ਦੇ ਪੂਰਾ ਕੁਟਾਪਾ ਚਾੜ੍ਹਿਆ। ਫਿਰ ਅਸੀਂ ਗੇਟ ਖੋਲ੍ਹ ਦਿੱਤਾ ਤੇ ਰੂਬੀ ਨੂੰ ਵੀ ਫੜ ਲਿਆ। ਤਾਂ ਉਸ ਮੁੰਡੇ ਨੇ ਦੱਸਿਆ ਕਿ ਅਸੀਂ ਕਾਲਜ ਟਾਈਮ ਤੋਂ ਇਕੱਠੇ ਪੜ੍ਹਦੇ ਸੀ। ਇੱਕ ਦੂਜੇ ਨੂੰ ਪਿਆਰ ਤਾਂ ਨਹੀਂ ਕਰਦੇ, ਪਰ ਇੱਕ ਦੂਜੇ ਦੇ ਜਿਸਮ ਦੀ ਭੁੱਖ ਜ਼ਰੂਰ ਮਿਟਾਉਂਦੇ ਹੁੰਦੇ ਸੀ, ਜੋ ਅਸੀਂ ਅੱਜ ਵੀ ਮਿਟਾ ਰਹੇ ਹਾਂ। ਤੁਹਾਨੂੰ ਅੱਜ ਪਤਾ ਲੱਗਿਆ ਹੈ, ਅਸੀਂ ਤਾਂ ਪਿਛਲੇ ਡੇਢ ਮਹੀਨੇ ਤੋਂ ਤੁਹਾਨੂੰ ਨੀਂਦ ਵਾਲੀਆਂ ਗੋਲੀਆਂ ਪਾ ਕੇ ਆਪਣੇ ਜਿਸਮਾਂ ਦੀ ਭੁੱਖ ਮਿਟਾਉਂਦੇ ਰਹੇ ਹਾਂ। ਤਾਂ ਰੂਬੀ ਵੀ ਮੌਕੇ ਤੇ ਹੀ ਬੋਲ ਪਈ, ਕਹਿਣ ਲੱਗੀ, ਤੁਹਾਡਾ ਮੁੰਡਾ ਤਾਂ ਮੈਨੂੰ ਛੱਡ ਕੇ ਆਪਣੀ ਡਿਊਟੀ ਤੇ ਚਲਾ ਗਿਆ। ਉਸ ਨੂੰ ਮੇਰਾ ਪੂਰਾ ਭੋਰਾ ਵੀ ਫਿਕਰ ਨਹੀਂ ਕਿ ਉਹਦੇ ਬਿਨਾਂ ਮੈਨੂੰ ਰਾਤਾਂ ਵੱਢ-ਵੱਢ ਕੇ ਖਾਣ ਨੂੰ ਆਉਂਦੀਆਂ। ਤੇ ਫਿਰ ਮੈਂ ਤਾਂ ਕੋਈ ਰਾਸਤਾ ਚੁਣਨਾ ਹੀ ਸੀ ਨਾ। ਤਾਂ ਮੈਂ ਰੂਬੀ ਦੇ ਗੱਲ੍ਹ ਤੇ ਇੱਕ ਥੱਪੜ ਜੜ ਦਿੱਤਾ। ਮੈਂ ਉਸ ਨੂੰ ਕਿਹਾ ਕਿ ਇਹ ਤੇਰਾ ਵਿਆਹ ਤੋਂ ਪਹਿਲਾਂ ਦਾ ਬਣਾਇਆ ਹੋਇਆ ਖਸਮ ਆ। ਵਿਆਹ ਨੂੰ ਤਾਂ ਹੁਣ ਚਾਰ ਮਹੀਨੇ ਹੋਏ ਨੇ। ਇਹ ਖੁਦ ਮੰਨੀ ਜਾਂਦਾ ਕਿ ਅਸੀਂ ਪਹਿਲਾਂ ਤੋਂ ਹੀ ਇੱਕ ਦੂਜੇ ਨਾਲ ਇਹ ਸਭ ਕੁਝ ਕਰਦੇ ਰਹੇ ਹਾਂ। ਤੈਨੂੰ ਸ਼ਰਮ ਨਹੀਂ ਆਈ ਆਪਣੇ ਮਾਂ-ਬਾਪ ਦੇ ਅੱਖੀਂ ਘੱਟਾ ਪਾਉਂਦੀ ਹੋਈ ਨੂੰ? ਤੂੰ ਵਿਆਹ ਤੋਂ ਪਹਿਲਾਂ ਹੀ ਇਹ ਸਭ ਕੁਝ ਕਰਦੀ ਰਹੀ ਤੇ ਆਪਣੇ ਮਾਂ-ਬਾਪ ਨੂੰ ਧੋਖਾ ਦਿੰਦੀ ਰਹੀ। ਤੈਨੂੰ ਤਾਂ ਰੱਬ ਵੀ ਮਾਫ਼ ਨਹੀਂ ਕਰੇਗਾ। ਜੇ ਤੇਰੇ ਅੰਦਰ ਇੰਨੀ ਹੀ ਅੱਗ ਸੀ ਤਾਂ ਆਪਣੇ ਮਾਂ-ਬਾਪ ਨੂੰ ਬੋਲ ਕੇ ਕਹਿ ਦਿੰਦੀ ਕਿ ਮੇਰਾ ਵਿਆਹ ਕਰ ਦਿਓ, ਹੁਣ ਮੈਥੋਂ ਇਕੱਲੀ ਤੋਂ ਰਿਹਾ ਨਹੀਂ ਜਾਂਦਾ। ਪਰ ਤੂੰ ਇਸ ਤਰ੍ਹਾਂ ਆਪਣੀ ਇੱਜ਼ਤ ਖਰਾਬ ਨਹੀਂ ਸੀ ਕਰਨੀ। ਮੇਰੇ ਇੰਨਾ ਬੋਲਣ ਤੋਂ ਬਾਅਦ ਉਹ ਮੁੰਡਾ ਫਿਰ ਬੋਲ ਪਿਆ, ਕਹਿਣ ਲੱਗਾ, ਆਂਟੀ ਜੀ, ਇਸ ਨੂੰ ਤਾਂ ਪਹਿਲਾਂ ਤੋਂ ਹੀ ਖੁੱਲ੍ਹਾ ਖਰਚਾ ਕਰਨ ਦੀ ਆਦਤ ਬਣੀ ਹੋਈ ਸੀ। ਇਸ ਦੀ ਮੰਮੀ ਡੈਡੀ ਇਸ ਨੂੰ ਬਹੁਤ ਪੈਸਾ ਦਿੰਦੇ ਸੀ, ਪਰ ਇਸ ਦਾ ਉਸ ਪੈਸੇ ਨਾਲ ਵੀ ਢਿੱਡ ਨਹੀਂ ਸੀ ਭਰਦਾ। ਫਿਰ ਇਹਨੇ ਆਪਣੀ ਟਿਕਟ ਲਗਾ ਦਿੱਤੀ। ਇੱਕ ਰਾਤ ਦਾ ਇੱਕ ਮੁੰਡੇ ਤੋਂ ਇਹ ਹਜ਼ਾਰ ਰੁਪਇਆ ਲੈਣ ਲੱਗੀ ਤੇ ਆਪਣੇ ਘਰਦਿਆਂ ਨੂੰ ਬਹਾਨਾ ਮਾਰ ਦਿੰਦੀ ਸੀ ਕਿ ਮੈਂ ਰਾਤ ਨੂੰ ਡਿਊਟੀ ਤੇ ਚੱਲੀ ਹਾਂ। ਇਸ ਤਰ੍ਹਾਂ ਕਰਕੇ ਇਹ ਸੱਤਰ ਅੱਸੀ ਹਜ਼ਾਰ ਰੁਪਏ ਮਹੀਨੇ ਦਾ ਬਣਾ ਲੈਂਦੀ ਸੀ ਤੇ ਖੂਬ ਪੈਸਾ ਉਡਾਉਂਦੀ ਸੀ। ਇਸ ਨੂੰ ਆਪਣੀ ਇੱਜ਼ਤ ਦੀ ਕੋਈ ਪਰਵਾਹ ਨਹੀਂ, ਇਸ ਨੂੰ ਤਾਂ ਪੈਸਾ ਚਾਹੀਦਾ, ਪੈਸਾ। ਉਹ ਮੁੰਡਾ ਵੀ ਹੁਣ ਤਾਂ ਰੂਬੀ ਤੇ ਗਰਮ ਹੋ ਗਿਆ ਸੀ। ਫਿਰ ਅਸੀਂ ਉਸ ਮੁੰਡੇ ਨੂੰ ਵੀ ਤੇ ਰੂਬੀ ਨੂੰ ਵੀ, ਦੋਨਾਂ ਨੂੰ ਇੱਕ ਕਮਰੇ ਵਿੱਚ ਬੰਦ ਕਰ ਦਿੱਤਾ। ਰੂਬੀ ਦੇ ਮਾਂ-ਬਾਪ ਨੂੰ ਫਿਰ ਬੁਲਾਇਆ। ਉਹਨਾਂ ਨੂੰ ਰੂਬੀ ਦੀ ਸਾਰੀ ਕਰਤੂਤ ਦੱਸੀ। ਉਹ ਤਾਂ ਸ਼ਰਮ ਨਾਲ ਪਾਣੀ-ਪਾਣੀ ਹੋ ਰਹੇ ਸੀ। ਤਾਂ ਅਸੀਂ ਉਹਨਾਂ ਨੂੰ ਦੱਸਿਆ ਕਿ ਤੁਹਾਡੀ ਧੀ ਵਿਆਹ ਤੋਂ ਪਹਿਲਾਂ ਵੀ ਇਹ ਸਭ ਕੁਝ ਕਰਦੀ ਰਹੀ ਹੈ ਤੇ ਤੁਹਾਨੂੰ ਬਿਲਕੁਲ ਵੀ ਪਤਾ ਨਹੀਂ ਲੱਗਾ। ਤਾਂ ਉਹ ਕਹਿਣ ਲੱਗੇ, ਵਿਆਹ ਤੋਂ ਪਹਿਲਾਂ ਸਾਨੂੰ ਇਸ ਬਾਰੇ ਕੋਈ ਵੀ ਨਹੀਂ ਸੀ ਪਤਾ। ਅਸੀਂ ਆਪਣੀ ਲਾਡਾਂ ਨਾਲ ਪਾਲੀ ਹੋਈ ਧੀ ਨੂੰ ਇੰਨੀ ਖੁੱਲ੍ਹ ਦੇ ਬੈਠੇ ਕਿ ਅਸੀਂ ਕਦੇ ਉਸ ਦਾ ਪਿੱਛਾ ਵੀ ਨਹੀਂ ਕੀਤਾ। ਇਹ ਹਰ ਰੋਜ਼ ਕਿਸੇ ਨਾ ਕਿਸੇ ਪਾਰਟੀ ਦਾ ਬਹਾਨਾ ਲਾ ਕੇ ਘਰੋਂ ਚਲੀ ਜਾਂਦੀ ਸੀ। ਉੱਥੇ ਇਹ ਸਭ ਕੁਝ ਕਰਦੀ ਸੀ, ਸਾਨੂੰ ਤਾਂ ਅੱਜ ਪਤਾ ਲੱਗਾ। ਮੈਂ ਕਿਹਾ, ਵੀਰ ਜੀ, ਇਹ ਤੁਹਾਡੇ ਵਰਗੇ ਧੀਆਂ ਨੂੰ ਖੁੱਲ੍ਹ ਦੇਣ ਵਾਲੇ ਲੋਕ ਬਹੁਤ ਸਾਰੀਆਂ ਧੀਆਂ ਦੇ ਪੈਰਾਂ ਵਿੱਚ ਬੇੜੀਆਂ ਵੀ ਪਵਾ ਦਿੰਦੇ ਨੇ।
ਤੁਹਾਨੂੰ ਦੇਖ ਕੇ ਕਈ ਸਿਆਣੀਆਂ ਧੀਆਂ ਵੀ ਪੜ੍ਹਨ ਲਿਖਣ ਤੋਂ ਵਾਂਝੀਆਂ ਰਹਿ ਜਾਂਦੀਆਂ ਨੇ। ਬੱਚੇ ਸਭ ਦੇ ਲਾਡਲੇ ਹੁੰਦੇ ਨੇ, ਪਰ ਬੱਚਿਆਂ ਨੂੰ ਇੰਨੀ ਵੀ ਖੁੱਲ੍ਹ ਨਹੀਂ ਦੇਣੀ ਚਾਹੀਦੀ ਕਿ ਉਹ ਆਪਣੀ ਜ਼ਿੰਦਗੀ ਨੂੰ ਗਲਤ ਪਾਸੇ ਲੈ ਤੁਰਨ। ਮੇਰੀ ਇਹ ਗੱਲ ਸੁਣ ਕੇ ਰੂਬੀ ਦਾ ਡੈਡੀ ਉੱਚੀ ਉੱਚੀ ਰੋਣ ਲੱਗ ਪਿਆ ਤੇ ਮਾਫ਼ੀ ਮੰਗਣ ਲੱਗਾ। ਕਹਿੰਦਾ, ਭੈਣ ਜੀ, ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ। ਮੈਂ ਆਪਣੇ ਪੈਸੇ ਦੇ ਹੰਕਾਰ ਵਿੱਚ ਇਹ ਸਭ ਕੁਝ ਭੁੱਲ ਗਿਆ ਕਿ ਧੀ ਲਈ ਉਸਦੀ ਇੱਜ਼ਤ ਹੀ ਉਸਦਾ ਸਭ ਤੋਂ ਵੱਡਾ ਗਹਿਣਾ ਹੁੰਦਾ। ਅੱਜ ਮੇਰੀ ਧੀ ਇਹ ਗਹਿਣਾ ਤਾਂ ਗਵਾ ਚੁੱਕੀ ਹੈ। ਮੈਂ ਤੁਹਾਡੇ ਤੋਂ ਹੱਥ ਜੋੜ ਕੇ ਮਾਫ਼ੀ ਮੰਗਦਾ। ਇੰਨੇ ਟਾਈਮ ਨੂੰ ਗੁਰਪ੍ਰੀਤ ਵੀ ਘਰ ਆ ਗਿਆ। ਉਸ ਨੂੰ ਜਦੋਂ ਸਾਰੀ ਸੱਚਾਈ ਦਾ ਪਤਾ ਲੱਗਾ ਤਾਂ ਉਸ ਨੇ ਰੂਬੀ ਨੂੰ ਤਲਾਕ ਦੇ ਦਿੱਤਾ ਤੇ ਰੂਬੀ ਦੇ ਮਾਂ-ਬਾਪ ਉਹਨੇ ਵੀ ਉਸ ਨੂੰ ਬੇਦਖਲ ਕਰ ਦਿੱਤਾ। ਅੱਜ ਉਹ ਚਾਹੇ ਬਹੁਤ ਸਾਰਾ ਪੈਸਾ ਬਣਾ ਰਹੀ ਹੈ, ਪਰ ਇਹ ਕੰਮ ਬਹੁਤ ਹੀ ਦੇਰ ਨਹੀਂ ਚੱਲਦਾ ਹੁੰਦਾ। ਹੋਰ ਦੋ ਸਾਲਾਂ ਤੱਕ ਉਸ ਨੂੰ ਕਿਸੇ ਨੇ ਨਹੀਂ ਪੁੱਛਣਾ। ਨਾ ਉਹ ਪੇਕਿਆਂ ਦੀ ਰਹੀ ਤੇ ਨਾ ਹੀ ਉਹ ਸਹੁਰਿਆਂ ਦੀ। ਉਹ ਬਿਲਕੁਲ ਇਕੱਲੀ ਰਹਿ ਗਈ ਆ। ਤੇ ਇਹੋ ਜਿਹੀਆਂ ਬਦਚਲਣ ਔਰਤਾਂ ਜਦੋਂ ਉਹਨਾਂ ਨੂੰ ਇੱਜ਼ਤ ਵੇਚ ਕੇ ਪੈਸੇ ਨਹੀਂ ਬਣਦੇ ਤਾਂ ਉਹ ਫਿਰ ਖੁਦਕੁਸ਼ੀ ਕਰ ਲੈਂਦੀਆਂ ਨੇ। ਅਸੀਂ ਆਪਣੇ ਮੁੰਡੇ ਲਈ ਫਿਰ ਵਧੀਆ ਕੁੜੀ ਦੇਖੀ। ਅਸੀਂ ਗਰੀਬ ਘਰ ਦੀ ਕੁੜੀ ਲਈ, ਜਿਸ ਦਾ ਚਾਲ ਚੱਲਣ ਬਿਲਕੁਲ ਸਹੀ ਸੀ। ਫਿਰ ਅਸੀਂ ਫਿਰ ਉਸ ਨੂੰ ਚੁੰਨੀ ਚੜ੍ਹਾ ਕੇ ਹੀ ਉਸ ਕੁੜੀ ਨੂੰ ਵਿਆਹ ਕੇ ਆਪਣੇ ਘਰ ਲੈ ਆਂਦਾ। ਅੱਜ ਗੁਰਪ੍ਰੀਤ ਦੇ ਵਿਆਹ ਨੂੰ ਛੇ ਸਾਲ ਹੋ ਗਏ ਨੇ। ਸਾਡੇ ਘਰ ਇੱਕ ਪੋਤਾ ਵੀ ਆ ਤੇ ਉਹ ਕੁੜੀ ਬਹੁਤ ਸਿਆਣੀ ਹੈ ਤੇ ਸਾਡੀ ਬੜੀ ਸੇਵਾ ਕਰਦੀ ਹੈ। ਅਸੀਂ ਹੁਣ ਪਿਛਲਾ ਸਾਰਾ ਕੁਝ ਭੁੱਲ ਭੁਲਾ ਕੇ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰ ਚੁੱਕੇ ਹਾਂ ਤੇ ਅੱਜ ਅਸੀਂ ਆਪਣੇ ਪਰਿਵਾਰ ਵਿੱਚ ਬਹੁਤ ਖੁਸ਼ ਹਾਂ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ, ਲਾਈਕ ਸ਼ੇਅਰ ਕਰਨਾ ਨਾ ਭੁੱਲਣਾ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।